ਨੇੜੇ ਜੀਡੀ ਰੋਡ ਤੇ ਅੱਜ ਹਾਈਵੇ ਤੇ ਨਾਕਾ ਲੱਗਾ ਆਪਣਾ ਕੀ ਅਸੀਂ ਅੱਜ ਲਾਈਟ ਕੰਬੀਨੇਸ਼ਨ ਉਹ ਗੌਂਦ ਰੱਖੀ ਜਿਹੜਾ ਨਾਰਮਲ ਜਿਹੜੇ ਨਾਕੇ ਰੂਟੀਨ ਚ ਲੱਗਦੇ ਆ ਉਹੀ ਨਾਕਾ ਆ ਅੱਜ ਥੋੜਾ ਜਿਹਾ ਰਫਾਈਨ ਕਰਕੇ ਤੁਸੀਂ ਨਾਕਾ ਲਾਇਆ ਤੇ ਜਿੰਨੇ ਵੀ ਜਿਹੜੇ ਹਾਈਵੇ ਦੇ ਉੱਤੇ ਜਿਹੜੀ ਟਰੈਕਟਰ ਗੁਜ਼ਰ ਰਹੀ ਆ ਉਹਦੇ ਜਿਹੜਾ ਸਾਨੂੰ ਸਸਪੈਕਟਡ ਗੱਡੀ ਲੱਗਦੀ ਆ ਉਹਨੂੰ ਸਾਈਡ ਤੇ ਕਰਕੇ ਜਿਹੜਾ ਆ ਉਹਦੀ ਵੀ ਪ੍ਰੋਪਰਟੀ ਚੈੱਕ ਕਰਦੇ ਕੀ ਸਰ ਕੋਈ ਸ਼ੱਕੀ ਹਾਲ ਚ ਮਿਲੇ ਕੋਈ ਬੰਦਾ ਐਦਾਂ ਦਾ ਕੋਈ ਕੋਈ ਗੱਡੀ ਐਦਾਂ ਦੀ ਹੋਵੇ ਇਹਦੇ ਹਾਲਤ ਕੋਈ ਸ਼ਕਤੀ ਜਿਹੜਾ ਨਾਕਾ ਨਹੀਂ ਕੀਤਾ। ਲਗਾਤਾਰ ਜਿਹੜੀ ਚੈਕਿੰਗ ਕਰਦੇ ਹਾਂ। ਜੇ ਕੋਈ ਵੀ ਸ਼ਰਤੀ ਮਿਲਿਆ ਉਹਨੂੰ ਪ੍ਰਾਪਰ ਤਰੀਕੇ ਨਾਲ ਚੈੱਕ ਕਰਨ ਤੋਂ ਬਾਅਦ ਜੇ ਇਹ ਕੱਟੂ ਨਹੀਂ ਹੋਏਗੀ ਆਪਾਂ ਕਰ ਦਿੰਦੇ ਹਾਂ। ਕੀ ਰੋਹਤਸਰ ਇੱਦੇ ਜੀਟੀ ਰੋਡ ਤੇ ਨਾਕਾ ਲੱਗੇਗਾ? ਇਹ ਰੋਜ਼ ਤੇ ਨਹੀਂ ਪੋਸੀਬਲ ਹੈ ਜੀ। ਕਿਉਂਕਿ ਬਾਉ ਹਾਈਵੇਅ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ। ਤਾਂ ਕਾਫੀ ਜ਼ਿਆਦਾ ਫੋਰਸ ਵੀ ਜਿਹੜਾ ਜ਼ਰੂਰ ਪੰਦੀ ਆ ਇਸ ਤਰ੍ਹਾਂ ਦਾ ਨਾਕਾ ਲਗਾਉਣ ਲਈ। ਅੱਜ ਸਪੈਸ਼ਲ ਜਿਹੜਾ ਆ ਆਪਾਂ ਸਾਰੇ ਸਬਡਿਵੀਜ਼ਨ ਦੇ ਵਿੱਚੋਂ ਕਟਾ ਕਰਦੇ ਆ ਇਹ ਨਾਕਾ ਲਗਾਇਆ। ਸਰ ਜਿਹੜੇ ਸ਼ਰਾਰਤੀ ਹੰਸੇ ਤੋਂ ਲੋਕ ਕਿ ਜਿਹੜਾ ਬੜਾਈ ਪਹਿਲਾਂ ਵੀ ਐਸੀ ਕਾਟਣਾ ਕੀਤੀ ਹੋਈ ਆ ਦੁਬਾਰਾ ਤੁਹਾਡੇ ਇਸ ਨੂੰ ਅਸੀਂ ਲਈ ਕਾਟਣਾ ਕਰਦੇ ਆ ਇਸ ਤੋਂ ਕੁਝ ਵੀ ਨਹੀਂ ਹਾਸਲ ਹੁੰਦਾ ਇਹ ਪਟਾਕੇ ਤੁਸੇ ਮਾਰਨਾ ਹੈ ਵੀ ਉਕਰਾ ਬੰਤੀ ਆ ਇਹ ਕੰਮ ਨਾ ਕਰਿਆ ਕਰ ਨਹੀਂ ਕਿ ਐਸੀ ਚਾਲੇ ਜਿਹੜੀ ਬੇਸਤ ਕਰਾ ਉਹਨਾਂ ਨੂੰ ਕੋਈ ਸਬਸਾਈਡ ਪਾਉਂਦੇ ਨਹੀਂ ਮਸਲੇ